ਗੋਬਿੰਦ ਹੈਂਡਲੂਮ ਵਾਲਿਆਂ ਕੋਲੇ ਸੌ ਰੁਪਏ ਦੀ ਕਮੇਟੀ ਪਾ ਕੇ ਤੁਸੀਂ ਹੁਣ ਆਪਣੇ ਘਰੇ ਵਧੀਆ ਕੁਆਲਿਟੀ ਦਾ ਮਾਲ ਲੈ ਕੇ ਜਾ ਸਕਦੇ ਹੋ।
ਬਾਈ ਜੀ, ਪੂਰੇ ਸ਼ਹਿਰ 'ਚ ਕੀ ਰੌਲਾ ਪਾਇਆ ਸੌ ਸੌ ਰੁਪਏ ਦਾ?
ਵੀਰ ਜੀ, ਅਸੀਂ ਸੌ ਰੁਪਿਆ ਮਹੀਨਾ ਤੇਰਾਂ ਮੈਂਬਰ ਬਣਾਉਣੇ ਪੈਂਦੇ ਆ।
ਓਕੇ।
ਜਿਹੜੀ ਬੀਬੀ ਤੇਰਾਂ ਮੈਂਬਰ ਬਣਾਉਂਦੀ ਆ, ਉਹਨੂੰ ਚਾਰ ਕਮੇਟੀਆਂ ਬਿਲਕੁਲ ਫ੍ਰੀ ਦਿੰਨੇ ਆ ਅਸੀਂ।
ਇਹਦਾ ਤੇਰਾਂ ਚੌਕ ਬਵੰਜਾ ਹੋ ਗਿਆ।
ਹਾਂਜੀ ਹਾਂ ਵੀਰ ਜੀ, ਬਵੰਜਾ ਸੌ ਹੀ ਹੁੰਦਾ ਗਾ।
ਸਮਾਨ ਕੀ ਦੇਵੋਗੇ?
ਸਮਾਨ ਬਥੇਰਾ ਵੀਰ ਜੀ ਆਪਣੇ ਕੋਲ, ਜਿਵੇਂ ਸੌ ਰੁਪਏ ਮਹੀਨੇ ਪੱਖੇ ਹੁੰਦੇ ਹੈਗੇ।
ਓਕੇ।
ਆਹ ਪ੍ਰੈਸਟੀਜ ਕੰਪਨੀ ਕੈਟਲ ਆ ਗਈ ਵੀਰ ਜੀ।
ਠੀਕ ਆ, ਫੁੱਲ ਮਾਲ ਕੰਪਨੀ ਦਾ ਹੋਊਗਾ?
ਕੰਪਨੀ ਦਾ ਮਾਲ, ਕੰਪਨੀ ਗਾਰੰਟੀ ਵੀਰ ਜੀ। ਜਿਵੇਂ ਗੈਸ ਵਾਲੇ ਚੁੱਲ੍ਹੇ ਆ, ਆਹ ਇਕਵੰਜਾ ਭਾਂਡਿਆਂ ਡਿਨਰ ਸੈੱਟ ਹੁੰਦਾ ਵੀਰ ਜੀ।
ਠੀਕ ਹੈ। ਠੀਕ ਹੈ। ਜੀ।
ਇਸ ਤੋਂ ਇਲਾਵਾ ਹਾਂਜੀ ਹਾਂ, ਇਹ ਵੀ ਮਿਕਸੀਆਂ ਹੁੰਦੀਆਂ ਨੇ ਵੀਰ ਜੀ।
ਤੇ ਆ ਵੀ ਵਿੱਚ ਹੀ? ਓਕੇ, ਠੀਕ ਆ, ਠੀਕ ਆ, ਠੀਕ ਆ।
ਹਾਂ, ਇਸ ਤੋਂ ਇਲਾਵਾ ਬੈੱਡ ਸ਼ੀਟ ਆ ਗਈ, ਗਲਾਫ ਆ ਗਏ।
ਠੀਕ ਹੈ।
ਬਹੁਤ ਕੁਛ ਆ ਵੀਰ ਜੀ, ਦੁਕਾਨ 'ਚ ਵੈਰਾਈਟੀ ਬਥੇਰੀ ਹੈ।
ਓਕੇ ਓਕੇ ਆ ਵੀ ਵਿੱਚ ਹੀ?
ਹਾਂਜੀ ਹਾਂ, ਸਭ ਸੌ ਰੁਪਏ ਮਹੀਨੇ 'ਚ ਵੀਰ ਜੀ।
ਲੈ ਜਾਓ ਚੱਕ ਕੇ।
ਹਾਂਜੀ ਹਾਂ।
ਜੀ।
ਡਿਨਰ ਸੈੱਟ ਹੋ ਗਏ ਵੀਰੇ।
ਜੀ।
ਫੁੱਲ ਗਾਰੰਟੀ ਹੋਊਗੀ, ਜਿਹੜੀ ਆਈਟਮ ਮਰਜ਼ੀ ਲੈ ਜਾਓ ਸਾਡੇ ਤੋਂ ਤੁਸੀਂ।
ਓਕੇ। ਆ ਬਾਈ, ਆਹ ਟੇਚੀ?
ਇਹ ਵੀ ਸੌ ਰੁਪਏ ਮਹੀਨੇ 'ਚ ਹੀ ਹੈ ਵੀਰ ਜੀ।
ਵਿੱਚ ਹੀ?
ਹਾਂਜੀ ਹਾਂ, ਵਿੱਚ ਹੀ ਆ ਵੀਰ ਜੀ।
ਓਕੇ ਓਕੇ ਓਕੇ
ਇਹ ਤੋਂ ਬਾਅਦ ਸਟੈਂਡ ਵਾਲਾ ਪੱਖਾ ਆ ਗਿਆ ਵੀਰ ਜੀ।
ਲੁੱਟ ਲਓ ਮੇਲਾ।
ਹਾਂਜੀ ਹਾਂ, ਇਹ 'ਚ ਇੱਕ ਸਕੀਮ ਹੋਰ ਚੱਲਦੀ ਆ।
ਹਾਂਜੀ।
ਤੁਸੀਂ ਕੋਈ ਵੀ ਪੁਰਾਣਾ ਪੱਖਾ ਲਿਆਓ, ਤੁਹਾਡਾ ਅੱਠ ਸੌ ਰੁਪਿਆ ਕੱਟਾਂਗੇ, ਬਾਕੀ ਪੈਸੇ ਦੇ ਕੇ ਸਾਡੇ ਤੋਂ ਨਵਾਂ ਲੈ ਜਾਓ।
ਲਓ ਜੀ, ਲਾਤਾ ਵੱਡਾ ਆਫਰ।
ਮੈਂਬਰ ਬਣਾਓ ਵੱਧ ਤੋਂ ਵੱਧ, ਚਾਰ ਕਮੇਟੀਆਂ ਫ੍ਰੀ ਦੇਵਾਂਗੇ।
ਬਾਈ ਜੀ, ਆਹ ਆਹ
ਬਲੈਂਕਟ, ਹਾਂਜੀ ਹਾਂ ਵੀਰ ਜੀ, ਸਭ ਸੌ ਰੁਪਏ ਜੀ। ਆਈਟਮ ਬਹੁਤ ਆ ਵੀਰੇ ਆਪਣੇ ਕੋਲ ਤਾਂ ਵੈਰਾਈਟੀ ਬਹੁਤ।
ਓਕੇ ਓਕੇ ਓਕੇ।
ਆਉਣਾ ਸਰ ਜੀ ਤੁਸੀਂ ਧੂਰੀ ਹੈ, ਜ਼ਿਲ੍ਹਾ ਸੰਗਰੂਰ, ਸ਼ਹਿਰ ਧੂਰੀ। ਨੰਬਰ ਸਕਰੀਨ ਤੇ ਚੱਲਦਾ ਨੜਿੰਨਵੇਂ ਅੱਠ ਸੌ ਚੁਰਾਸੀ ਉਣੱਤਰ ਨੌਂ ਸੌ ਅਠਾਈ।